ਸਰਕਾਰੇ ਕੁੱਲ ਆਲਮ ਹਜ਼ੂਰੇ ਅਨਵਰ ਪਾਤਸ਼ਾਹ, ਬਾਣੀ ਗੁਰੂ ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਾਜ਼ਰ ਹਜ਼ੂਰੀ ਵਿੱਚ 20ਵੀਂ ਸਦੀ ਦੇ ਮਹਾਨ ਸਿੱਖ, ਦਮਦਮੀ ਟਕਸਾਲ ਦੇ 14ਵੇਂ ਮੁਖੀ, ਮਰਦ ਮੁਜਾਹਿਦ, ਬਾਬਾ ਏ ਕੌਮ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਦਿਹਾੜੇ ਦੇ ਇਸ ਸਮਾਗਮ ਦੇ ਵਿੱਚ ਸਮੂਹ ਸੰਤ ਮਹਾਂਪੁਰਖ, ਪੰਥਕ ਜਥੇਬੰਦੀਆਂ ਦੇ ਆਗੂ ਸਾਹਿਬਾਨ, ਧਾਰਮਿਕ ਰਾਜਨੀਤਿਕ ਆਗੂ ਸਾਹਿਬਾਨ, ਗੁਰੂ ਕੀਆਂ ਸਾਜੀਆਂ ਨਿਵਾਜੀਆਂ ਸਿੱਖ ਸੰਗਤਾਂ, ਬੱਚੇ, ਬਜ਼ੁਰਗ ਤੇ ਨੌਜਵਾਨ, ਦੂਰ ਦੁਰਾਡਿਆਂ ਤੋਂ ਚੱਲ ਕੇ ਤੁਸੀਂ ਸਰਬੱਤ ਮਾਈ ਭਾਈ ਅੱਜ ਰੋਡੇ ਪਿੰਡ ਦੀ ਧਰਤੀ ਤੇ ਪੁੱਜੇ ਹੋ। ਉਸ ਮਹਾਨ ਮਰਦ ਮੁਜਾਹਿਦ ਦੇ ਜਨਮ ਦਿਹਾੜੇ ਦੀਆਂ ਮੈਂ ਆਪਣੇ ਵੱਲੋਂ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਮੇਰੇ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਪੁੱਜੇ ਹੋਏ ਨੇ। ਸਾਡੇ ਹਰਿਆਣਾ ਕਮੇਟੀ ਦੇ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਅਸੰਧ, ਜਿਨ੍ਹਾਂ ਨੇ ਵੀ ਆਪ ਸੰਗਤਾਂ ਦੇ ਨਾਲ ਮਹਾਂਪੁਰਸ਼ਾਂ ਦੇ ਜਨਮ ਦੀ ਵਧਾਈ ਸਾਂਝੀ ਕਰਨ ਵਾਸਤੇ ਫਤਿਹ ਭੇਜੀ ਹੈ। ਆਓ ਸਾਰੇ ਬੁਲੰਦ ਆਵਾਜ਼ ਵਿੱਚ ਫਤਿਹ ਦੀ ਸਾਂਝ ਕਰਨੀ ਹੈ, ਕੋਈ ਰਸਨਾ ਵਾਂਝੀ ਨਾ ਰਹੇ। ਮੈਂ ਵੇਖ ਰਿਹਾ ਠਾਠਾਂ ਮਾਰਦਾ ਸਿੱਖ ਸੰਗਤਾਂ ਦਾ ਇਕੱਠ, ਅੱਤ ਦੀ ਗਰਮੀ ਦੇ ਬਾਵਜੂਦ ਤੁਸੀਂ ਪੰਡਾਲ ਦੇ ਵਿੱਚ ਜੁੜ ਕੇ ਬੈਠੇ ਹੋ। ਸਾਵਧਾਨ ਹੋਵੋ ਸਾਰੇ ਮਾਈ ਭਾਈ, ਚੌਂਕੜੀਆਂ ਪਲਾਥੀਆਂ ਮਾਰ ਕੇ ਬੈਠੋ। ਚੰਦ ਮਿੰਟਾਂ ਵਿੱਚ ਬਚਨਾਂ ਦੀ ਸਾਂਝ ਕਰਕੇ ਤੁਹਾਡੇ ਤੋਂ ਖਿਮਾ ਦੇ ਜਾਚਕ ਹੋ ਜਾਣਾ ਹੈ। ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਜਸਵੀਰ ਸਿੰਘ ਜੀ ਰੋਡੇ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਔਰ ਭਤੀਜੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਸਮੂਹ ਬਾਬਾ ਪਰਿਵਾਰ, ਸਿੰਘ ਸਾਹਿਬ ਦੇ ਸਹਿਯੋਗੀ ਸੰਤ ਚਰਨਜੀਤ ਸਿੰਘ ਜੀ ਜੱਸੋਵਾਲ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸੰਤ ਸਵਰਨਜੀਤ ਸਿੰਘ ਜੀ, ਮੁਖੀ ਮਿਸਲ ਸ਼ਹੀਦਾਂ ਤਰਨਾ ਦਲ ਦੁਆਬਾ, ਸਮੁੱਚਾ ਇੰਟਰਨੈਸ਼ਨਲ ਪੰਥਕ ਦਲ, ਭਾਰਤ ਤੇ ਵਿਦੇਸ਼ਾਂ ਵਿੱਚ ਬੈਠਾ, ਜਿਨ੍ਹਾਂ ਦੇ ਉੱਦਮ ਤੇ ਉਪਰਾਲੇ ਸਦਕਾ ਤੇ ਤੁਹਾਡੇ ਸਹਿਯੋਗ ਸਦਕਾ ਅੱਜ ਦਾ ਇਹ ਮਹਾਨ ਸਮਾਗਮ ਰੋਡੇ ਨਗਰ ਦੀ ਧਰਤੀ ਤੇ ਕੀਤਾ ਜਾ ਰਿਹਾ ਹੈ। ਆਓ ਸਾਰੇ ਸੁਰਤੀਆਂ ਬਿਰਤੀਆਂ ਕਰੋ ਇਕਾਗਰ, ਬੁਲੰਦ ਆਵਾਜ਼ ਵਿੱਚ ਫਤਿਹ ਦੀ ਸਾਂਝ ਕਰਨੀ ਹੈ। ਲਾਈਵ ਟੈਲੀਕਾਸਟ ਹੋ ਰਿਹਾ ਪੂਰੇ ਸੰਸਾਰ ਦੇ ਅੰਦਰ, ਦੇਸ਼ ਵਿਦੇਸ਼ ਦੇ ਅੰਦਰ ਲੱਖਾਂ ਸੰਗਤਾਂ ਅੱਜ ਦੇ ਸਮਾਗਮ ਨੂੰ ਦੇਖ ਰਹੀਆਂ ਨੇ। ਜਿੰਨੀਆਂ ਸੰਗਤਾਂ ਹੁਣ ਤੱਕ, ਭਾਵੇਂ ਕਿ ਬਹੁਤ ਸੰਗਤਾਂ ਪੰਡਾਲ ਤੋਂ ਬਾਹਰ ਗੁਰੂ ਕੇ ਲੰਗਰਾਂ 'ਚ, ਕਾਰ ਪਾਰਕਿੰਗ ਜਾਂ ਜਾ ਵੀ ਚੁੱਕੀਆਂ, ਪਰ ਜਿੰਨੀਆਂ ਹਾਜ਼ਰ ਨੇ ਉਹ ਸਾਰੇ ਬੁਲੰਦ ਆਵਾਜ਼ ਵਿੱਚ ਫਤਿਹ ਦੀਆਂ ਗੂੰਜਾਂ ਪਾ ਦਿਓ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਚਾਹੇ ਕੋਈ ਮੰਚ ਤੇ ਬੈਠੇ, ਸਟੇਜ ਤੇ ਬੈਠੇ ਗੁਰੂ ਦੀ ਹਜ਼ੂਰੀ 'ਚ, ਜਾਂ ਸੰਗਤਾਂ ਦੇ ਵਿੱਚ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਬੱਚੇ, ਬਜ਼ੁਰਗ, ਨੌਜਵਾਨ, ਮਾਈ ਭਾਈ। ਆਓ ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਪਾਵਨ ਪਵਿੱਤਰ ਗੁਰ ਫਤਿਹ ਦੀ ਸਾਂਝ ਕਰੀਏ। ਬੁਲੰਦ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਦੇ ਬੈਠੇ ਹੋ ਤੁਸੀਂ, ਥੋੜ੍ਹੀ ਸੁਸਤੀ ਵੀ ਆ ਜਾਂਦੀ ਹੈ, ਪਰ ਤੁਸੀਂ ਚੜ੍ਹਦੀ ਕਲਾ ਵਾਲੇ ਬੈਠੇ ਹੋ, ਮੈਂ ਦੇਖ ਰਿਹਾ। ਆਓ ਦੋ ਕੁ ਪੰਥਕ ਨਾਅਰੇ ਬੁਲੰਦ ਆਵਾਜ਼ ਵਿੱਚ ਲਾ ਕੇ ਮੈਂ ਆਪਣੇ ਵਿਚਾਰ ਸਾਂਝੇ ਕਰੂੰਗਾ। ਕੋਈ ਰਸਨਾ ਵਾਂਝੀ ਨਾ ਰਹੇ, ਗੂੰਜਾਂ ਪਾ ਦਿਓ। ਲਾਈਵ ਟੈਲੀਕਾਸਟ ਤੇ ਪੂਰੀ ਦੁਨੀਆ 'ਚ ਜਾ ਰਿਹਾ ਹੈ ਕਿ ਅੱਜ ਮਰਦੇ ਮੁਜਾਹਿਦ 20ਵੀਂ ਸਦੀ ਦੇ ਮਹਾਨ ਸਿੱਖ ਦਾ ਜਨਮ ਦਿਹਾੜਾ ਰੋਡੇ ਪਿੰਡ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ। ਆਓ ਸਾਰੇ ਸ਼ਾਮਲ ਹੋ ਬੁਲੰਦ ਆਵਾਜ਼ ਵਿੱਚ, ਰਾਜ ਕਰੇਗਾ, ਰਾਜ ਕਰੇਗਾ, ਪੰਥ ਕੀ, ਪੰਥ ਕੀ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅਮਰ ਰਹੇ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਅਕਾਲ ਤਖਤ ਮਹਾਨ ਹੈ, ਅਕਾਲ ਤਖਤ ਮਹਾਨ ਹੈ। ਆਓ ਖਾਲਸਾ ਜੀ, ਉਸ ਮਰਦੇ ਮੁਜਾਹਿਦ ਦਾ ਜਨਮ ਦਿਨ ਮਨਾ ਰਹੇ ਹਾਂ। ਆ ਜੂਨ ਦਾ ਮਹੀਨਾ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਆਪਣੇ ਸਾਥੀਆਂ ਸਮੇਤ ਹਕੂਮਤ ਦੇ ਵੱਲੋਂ ਤੋਪਾਂ ਤੇ ਟੈਂਕਾਂ ਨਾਲ ਕੀਤੇ ਫੌਜੀ ਹਮਲੇ ਦਾ ਮੂੰਹ ਤੋੜਵਾਂ ਜਵਾਬ ਦਿੱਤਾ। ਗੁਰਧਾਮਾਂ ਦੀ ਆਨ ਸ਼ਾਨ ਦੀ ਬਹਾਲੀ ਵਾਸਤੇ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ। ਸਿੱਖ ਕੌਮ ਦੇ ਗਲੋਂ ਗੁਲਾਮੀ ਲਾਹ ਕੇ ਪੂਰਨ ਆਜ਼ਾਦੀ ਦਾ ਸੰਕਲਪ, ਅਨੰਦਪੁਰ ਦੇ ਮਤੇ ਦੀ ਗੱਲ ਹੁਣੇ ਸਿੰਘ ਸਾਹਿਬ ਕਰ ਰਹੇ ਸਨ।
ਵੱਧ ਅਧਿਕਾਰਾਂ ਦੀ ਗੱਲ ਵੀ ਹੋਈ ਹੈ, ਕਿਉਂਕਿ ਮੀਰੀ ਪੀਰੀ ਦਾ ਸਿਧਾਂਤ ਹੈ ਪੰਥ ਦੇ ਅੰਦਰ। ਮੈਂ ਦੇਖ ਰਿਹਾ ਸੀ, ਮੰਚ ਲੱਗਿਆ ਗੁਰੂ ਦੀ ਹਜ਼ੂਰੀ ਵਿੱਚ, ਸੰਤ ਸਵਰਨਜੀਤ ਸਿੰਘ ਸੰਬੋਧਨ ਹੋ ਰਹੇ ਹੈ, ਬੁਲਾਰਿਆਂ ਦੇ ਨਾਮ, ਆਈਆਂ ਸ਼ਖਸੀਅਤਾਂ ਦੇ ਨਾਂ ਸਾਂਝੇ ਕਰ ਰਹੇ ਆ। ਇਸ ਪਾਸੇ ਧਾਰਮਿਕ ਲੋਕ, ਸੰਤ ਮਹਾਂਪੁਰਸ਼ ਬੈਠੇ ਆ, ਇਧਰ ਸਾਡੇ ਸਿਆਸੀ ਆਗੂ ਸਾਹਿਬਾਨ ਬੈਠੇ ਆ। ਮੀਰੀ ਪੀਰੀ ਦਾ ਸਿਧਾਂਤ ਸਿੱਖ ਪੰਥ ਦੇ ਅੰਦਰ ਇਕੱਠਾ ਹੈ। ਸ੍ਰੀ ਹਰਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, ਸੰਤ ਤੇ ਸਿਪਾਹੀ, ਮਾਲਾ ਤੇ ਤਲਵਾਰ, ਭਗਤੀ ਤੇ ਸ਼ਕਤੀ, ਮੀਰੀ ਤੇ ਪੀਰੀ, ਇਹ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸਿਧਾਂਤ ਦਿੱਤਾ। ਇਸੇ ਸਿਧਾਂਤ ਤੇ ਸ਼ਹਾਦਤਾਂ ਹੋਈਆਂ ਨੇ, ਇਤਿਹਾਸ ਸਿਰਜੇ ਗਏ ਹੈ। ਸਿੱਖ ਰਾਜ ਦਾ ਝੰਡਾ ਦਿੱਲੀ ਫਤਿਹ ਕਰਕੇ 19 ਵਾਰ ਲਾਲ ਕਿਲੇ ਤੇ ਝੁੱਲਿਆ। ਪਹਿਲੇ ਸਿੱਖ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਫਤਿਹ ਕਰਕੇ ਸਿੱਖ ਰਾਜ ਦਾ ਝੰਡਾ ਗੱਡਿਆ। ਲਾਹੌਰ ਦੀ ਧਰਤੀ, ਲਾਹੌਰ ਦੇ ਸ਼ਾਹੀ ਕਿਲੇ ਤੇ 4 ਦਹਾਕਿਆਂ ਤੋਂ ਵੱਧ ਸਮਾਂ ਸਿੱਖ ਰਾਜ ਦਾ ਝੰਡਾ ਝੂਲਦਾ ਰਿਹਾ। ਬੇਅੰਤ ਬੁਲਾਰਿਆਂ ਨੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਹੈ। ਮੈਂ ਬਹੁਤਾ ਸਮਾਂ ਨਹੀਂ ਲੈਣਾ ਚਾਹੁੰਦਾ, ਗਰਮੀ ਬਹੁਤ ਹੈ, ਬੁਲਾਰੇ ਅਜੇ ਵੀ ਕਾਫੀ ਬੈਠੇ ਹੈ। ਭਾਵੇਂ ਬਹੁਤ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਤੁਹਾਡੇ ਨਾਲ ਬਚਨ ਸਾਂਝੇ ਕਰਕੇ ਗਈਆਂ ਨੇ। ਗੁਰੂ ਪਿਆਰਿਓ, ਸਾਡਾ ਵੀ ਕੋਈ ਫਰਜ਼ ਬਣਦਾ। ਹਰ ਸਿੱਖ ਆਪੋ ਆਪਣਾ ਫਰਜ਼ ਨਿਭਾਏ ਤੇ ਜਿਹੜੇ ਅੱਜ ਅਸੀਂ ਅਰਦਾਸ ਕਰਦੇ ਖਾਲਸੇ ਕੇ ਬੋਲ ਬਾਲੇ, ਉਹਨੂੰ ਕੋਈ ਰੋਕ ਨਹੀਂ ਸਕਦਾ। ਇਹ ਉਹ ਮਹਾਂਪੁਰਖ ਜਿਨ੍ਹਾਂ ਨੂੰ ਸਮੇਂ ਦੀਆਂ ਸਰਕਾਰਾਂ ਅੱਤਵਾਦੀ, ਵੱਖਵਾਦੀ ਆਖਿਆ, ਤੋਪਾਂ ਤੇ ਟੈਂਕਾਂ ਨਾਲ ਹਮਲੇ, ਪਰ ਕਿਸੇ ਸ਼ਾਇਰ ਨੇ ਲਿਖਿਆ, "क्या ताकत है जमाने में चमक इनकी घटाने की, ये वो रोशन सितारे हैं जो क्यामत तक चमकेंगे।" ਸਰਕਾਰਾਂ ਨੇ ਦੀਵਾਰਾਂ ਤੋਂ, ਕਾਰਾਂ ਤੋਂ ਤਸਵੀਰਾਂ ਲਾਹੀਆਂ, ਇਹ ਸਾਡੇ ਹਿਰਦਿਆਂ 'ਚ ਲੱਗ ਗਈਆਂ। ਤੁਹਾਡੇ ਸਾਹਮਣੇ ਹੈ ਸਾਰਾ ਇਤਿਹਾਸ ਉਹਨਾਂ ਮਰਦੇ ਮੁਜਾਹਦਾਂ ਦਾ, ਉਹਨਾਂ ਨੇ ਆਪਣਾ ਫਰਜ਼ ਨਿਭਾਇਆ। ਸਾਡੇ ਸਿੱਖ ਯੋਧਿਆਂ ਬਾਬਾ ਬੰਦਾ ਸਿੰਘ ਬਹਾਦਰ, ਸਰਦਾਰ ਹਰੀ ਸਿੰਘ ਨਲੂਆ, ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ, ਸਰਦਾਰ ਸਾਮ ਸਿੰਘ ਅਟਾਰੀ ਵਾਲੇ ਦੀ ਗੱਲ ਕਰੀਏ, ਜਿਨ੍ਹਾਂ ਯੋਧਿਆਂ ਦਾ ਇਤਿਹਾਸ ਸਾਡਾ ਮਾਰਗਦਰਸ਼ਨ ਕਰਦਾ ਹੈ। ਅਮਰ ਸ਼ਹੀਦ ਭਾਈ ਅਮਰੀਕ ਸਿੰਘ, ਬਾਬਾ ਠਾਰਾ ਸਿੰਘ, ਜਨਰਲ ਸੁਬੇਗ ਸਿੰਘ ਵਰਗਿਆਂ ਦਾ ਇਤਿਹਾਸ, ਭਾਈ ਸੁੱਖੇ ਤੇ ਜਿੰਦੇ ਦਾ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ ਵਰਗਿਆਂ ਦਾ ਇਤਿਹਾਸ ਸਾਡਾ ਮਾਰਗਦਰਸ਼ਨ ਕਰਦਾ ਹੈ। ਸ਼ਹੀਦਾਂ ਦੇ ਪਰਿਵਾਰ ਇੱਥੇ ਬੈਠੇ ਆ, ਤੁਸੀਂ ਫਰੀਦਕੋਟ ਵਾਲੇ ਉਹਨਾਂ ਦੇ ਹੱਕ 'ਚ ਫਤਵਾ ਵੀ ਦਿੱਤਾ। ਸ਼ਹੀਦਾਂ ਦੇ ਪਰਿਵਾਰਾਂ ਨੂੰ ਨਤਮਸਤਕ ਹੁੰਦਿਆਂ ਉਹਨਾਂ ਦੀ ਕੁਰਬਾਨੀ ਨੂੰ, ਕਿਉਂਕਿ ਇਹਨਾਂ ਪਰਿਵਾਰਾਂ ਕੋਲੇ ਬੜੀ ਵੱਡੀ ਵਿਰਾਸਤ ਆ।
ਬਾਬਾ ਪਰਿਵਾਰ ਦੇ ਕੋਲ ਬੜੀ ਵੱਡੀ ਵਿਰਾਸਤ ਆ। ਬਾਬਾ ਜੋਗਿੰਦਰ ਸਿੰਘ ਜੀ, ਸਤਿਕਾਰਯੋਗ ਪਿਤਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ, ਜਿਨ੍ਹਾਂ ਨੇ ਬਿਰਧ ਅਵਸਥਾ ਦੇ ਅੰਦਰ ਪੂਰੇ ਪੰਜਾਬ ਦਾ ਦੌਰਾ ਕੀਤਾ ਤੇ 1989 ਦੀ ਗੱਲ, ਸਾਰਾ ਪੰਜਾਬ ਜਿੱਤ ਕੇ, 13 ਸੀਟਾਂ ਸੀ ਪਾਰਲੀਮੈਂਟ ਦੀਆਂ, ਪੰਜਾਬ ਜਿੱਤ ਕੇ ਤੁਹਾਡੀ ਝੋਲੀ 'ਚ ਪਾ ਦਿੱਤਾ ਬਾਬਾ ਜੋਗਿੰਦਰ ਸਿੰਘ ਰੋਡੇ ਨੇ। ਅੱਜ ਗੁਰਮੁਖ ਪਿਆਰਿਓ, ਮੈਂ ਬੇਨਤੀ ਕਰਾਂ, ਇਹਨਾਂ ਪਰਿਵਾਰਾਂ ਦੀ ਵਿਰਾਸਤ ਆ, ਸ਼ਹਾਦਤਾਂ ਦੀ ਵਿਰਾਸਤ ਆ। ਅੱਜ ਸਿੰਘ ਸਾਹਿਬ ਰੋਡੇ ਮੀਰੀ ਤੇ ਪੀਰੀ ਦੀ ਗੱਲ ਲੈ ਕੇ ਚੱਲੇ ਆ, ਸਾਡਾ ਸਾਥ ਦੇਣਾ ਫਰਜ਼ ਬਣਦਾ ਸਭ ਦਾ। ਜਿਵੇਂ ਪਹਿਲਾਂ ਬਾਬਾ ਜੋਗਿੰਦਰ ਸਿੰਘ ਦਾ ਸਾਥ ਦਿੱਤਾ, ਸਮੇਂ ਦੇ ਨਾਲ ਕਈ ਵਾਰ ਫੈਸਲੇ ਲੈਣੇ ਪੈਂਦੇ ਆ, ਉਹਨਾਂ ਕਦਮਾਂ ਤੇ ਰੁਕਣਾ, ਦੋ ਪੈਰ ਅਗਾਂਹ ਹੋਣਾ, ਕਈ ਵਾਰ ਦੋ ਪੈਰ ਪਛਾਂਹ ਪੱਟਣੇ ਤੇ ਫਿਰ ਚਾਰ ਕਦਮ ਅੱਗੇ ਹੋ ਜਾਣਾ। ਜਿਨ੍ਹਾਂ ਲੋਕਾਂ ਦੇ ਨਾਲ ਪੰਥ ਦੀ ਜਮਾਤ ਸਮਝ ਕੇ ਸਾਥ ਵੀ ਦਿੱਤਾ, ਚੰਗੇ ਕੰਮ ਵੀ ਕਰਾਏ, ਅੱਜ ਸ਼ਹੀਦੀ ਯਾਦਗਾਰ ਦਰਬਾਰ ਸਾਹਿਬ ਕੰਪਲੈਕਸ 'ਚ ਬਣੀ ਆ। ਯਤਨ ਵੀ ਕੀਤਾ ਸਿੰਘ ਸਾਹਿਬ ਹੋਣਾਂ ਨੇ ਕਿ ਜਿਹੜੇ ਅੱਜ ਸਾਡੇ ਅਕਾਲੀ ਦਲ ਦੇ ਉੱਤੇ ਬੈਠੇ ਹੋਏ ਆ ਪੰਥ ਦੀ ਜਮਾਤ ਦੇ, ਉਹਨਾਂ ਨੂੰ ਪੰਥ ਵਾਲੇ ਪਾਸੇ ਲਾਇਆ ਜਾਵੇ। ਕੁਝ ਫੈਸਲੇ ਕਰਵਾ ਵੀ ਲਏ, ਪਰ ਗੁਰਮੁਖ ਪਿਆਰਿਓ, ਅਖੀਰ ਨਿਰਾਸ਼ ਹੋਣਾ ਪਿਆ ਉਹਨਾਂ ਵਾਲੇ ਪਾਸਿਓਂ, ਕਿਉਂਕਿ ਜਿਵੇਂ ਕਹਾਵਤ ਹੈ, ਕਹਿੰਦੇ ਕੂਕਰ ਦੀ ਪੂਛ 12 ਸਾਲ ਵੰਝਲੀ 'ਚ ਪਾ ਕੇ ਰੱਖੀ, ਕਹਿੰਦੇ ਸਿੱਧੀ ਹੋ ਜੂ, ਉਹ 12 ਸਾਲ ਬਾਅਦ ਕੱਢੀ ਤਾਂ ਵੀ ਵਿੰਗੀ ਸੀ। ਜਿਹੜੇ ਕਾਬਜ ਲੋਕ ਆ, ਅਸੀਂ ਤੇ ਉਹਨਾਂ ਨੂੰ ਸ਼ੈਲਟਰ ਦਿੱਤਾ। ਜਥੇਦਾਰ ਬ੍ਰਹਮਪੁਰਾ ਨਿਕਲ ਕੇ ਸਾਡੇ ਕੋਲ ਆਇਆ, ਅਸੀਂ ਉਹਨੂੰ ਵੀ ਸਾਥ ਦਿੱਤਾ। ਢੀਂਡਸਾ ਸਾਹਿਬ ਆਏ, ਸਾਥ ਦਿੱਤਾ। ਸਿੰਘ ਸਾਹਿਬ ਹੋਣਾਂ ਪੂਰਾ ਜ਼ੋਰ ਲਾਇਆ, ਪਰ ਅਖੀਰ ਗੁਰਮੁਖ ਪਿਆਰਿਓ, ਰਿਜ਼ਲਟ ਤੁਹਾਡੇ ਸਾਹਮਣੇ, ਉਹ ਸਮਝੇ ਨਹੀਂ। ਅੱਜ ਤਾਂ ਸਿੰਘ ਸਾਹਿਬ ਰੋਡੇ ਨੇ ਝੰਡਾ ਚੁੱਕਿਆ। ਆ ਫਰੀਦਕੋਟ ਸੀਟ, ਖਡੂਰ ਸਾਹਿਬ ਦੀ ਧਰਤੀ, ਫਿਰ ਜਿਸ ਤਰੀਕੇ ਨਾਲ ਤੂਫਾਨੀ ਦੌਰੇ ਕੀਤੇ, ਸੰਗਤਾਂ ਦਾ ਫੈਸਲਾ 2 ਦਿਨ ਬਾਕੀ ਆ ਜਾਣਾ ਹੈ। ਪਰ ਮੈਂ ਅਗਾਂਹ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਰਨ ਦੀ ਲੋੜ ਆ। ਅਸੀਂ ਪੰਜਾਬ ਵਾਲੇ ਦੇਖੋ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਇੱਥੇ ਤੁਸੀਂ ਫਤਵਾ ਦੇ ਕੇ 92 ਸੀਟਾਂ ਉਹਨਾਂ ਲੋਕਾਂ ਨੂੰ ਦੇ ਸਕਦੇ ਹੋ ਜਿਨ੍ਹਾਂ ਦਾ ਬਹੁਤਾ ਪੰਥ ਨਾਲ ਸਰੋਕਾਰ ਨਹੀਂ। ਤੇ ਅੱਜ ਇੱਕ ਕਲਾਕਾਰ ਜਿਹੜਾ ਸਟੇਜਾਂ ਤੇ ਸਾਨੂੰ ਚੁਟਕਲੇ ਸੁਣਾਉਂਦਾ ਰਿਹਾ ਹੋਵੇ, ਉਹਨੂੰ ਤੁਸੀਂ ਮੁੱਖ ਮੰਤਰੀ ਪੰਜਾਬ ਬਣਾ ਸਕਦੇ ਹੋ। ਤੇ ਪੰਜਾਬ ਵਾਲਿਓ, ਜਿੱਥੇ ਖਾਲਸਾ ਸਿਰਜਿਆ ਗਿਆ, ਜਿੱਥੇ ਖਾਲਸਾ ਸਾਜਿਆ ਤੇ ਨਿਵਾਜਿਆ, ਉੱਥੇ ਇਹੋ ਜਿਹਾ ਬਾਣੇ ਵਾਲਾ ਸਿੰਘ, ਸਿੰਘ ਸਾਹਿਬ ਰੋਡੇ ਵਰਗਾ, ਜਿਹਦੇ ਗੋਲ ਦਸਤਾਰ, ਜਿਹਦੇ ਬਾਣਾ ਪਹਿਨਿਆ ਹੋਵੇ, ਜਾਂ ਜਥੇਦਾਰ ਬਾਬਾ ਬਲਵੀਰ ਸਿੰਘ 96 ਕਰੋੜੀ ਬੈਠੇ ਆ, ਏਦਾਂ ਦਾ ਨਿਹੰਗ ਸਿੰਘ ਦੁਮਾਲੇ ਵਾਲਾ ਮਹਾਕਾਲ ਸਰੂਪ, ਇਹ ਪੰਜਾਬ ਦਾ ਮੁੱਖ ਮੰਤਰੀ ਕਿਉਂ ਨਹੀਂ ਬਣ ਸਕਦਾ?
ਜੇ ਯੂਪੀ ਵਰਗੀ ਸਟੇਟ, ਅਸੀਂ ਬਥੇਰਾ ਕਹੀ ਜਾਈਏ ਸਾਡਾ ਰਾਜ ਭਾਗ ਨਾਲ ਕੋਈ ਮਤਲਬ ਨਹੀਂ, ਅਸੀਂ ਸਿਆਸਤ ਤੋਂ ਪਰੇ ਰਹੋ, ਨਹੀਂ ਗੁਰਮੁਖੋ, ਮੀਰੀ ਪੀਰੀ ਦਾ ਸਿਧਾਂਤ ਆ। ਜੇ ਰਾਜ ਭਾਗ ਤੋਂ ਪਾਸੇ ਰਹਿਣਾ ਫਿਰ ਸੰਤਾਪ ਭੁਗਤਣਾ ਪਊਗਾ। ਜਿਵੇਂ ਸਾਧੂ ਸੰਤ ਮਹਾਤਮਾ ਨੂੰ ਇਹੀ ਸਾਡੇ ਆਗੂ ਆ ਕੇ ਕਹੇ, ਤੁਸੀਂ ਤੇ ਸੰਤ ਹੋ, ਤੁਸੀਂ ਇਲੈਕਸ਼ਨ ਤੋਂ ਕੀ ਲੈਣਾ, ਤੁਸੀਂ ਡੇਰੇ ਬੈਠੋ, ਅਸੀਂ ਮੱਥਾ ਟੇਕਦੇ, ਸਨਮਾਨ ਕਰਦੇ ਤੁਹਾਡਾ। ਇਹ ਸਿਆਸਤ ਬੜੀ ਗੰਦੀ ਐ, ਕਹਿ ਕਹਿ ਕੇ ਬਹੁਤੇ ਸੰਤਾਂ ਨੂੰ ਡਰਾਈ ਰੱਖਦੇ ਆ। ਪਰ ਮੈਂ ਸਾਧੂ ਸੰਤ ਮਹਾਤਮਾ ਸੰਪਰਦਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ, ਜੇ ਯੂਪੀ ਵਰਗੀ ਸਟੇਟ, ਭਾਰਤ ਦੀ ਵੱਡੀ ਸਟੇਟ, ਜਿੱਥੇ ਸਾਡੇ ਤੇ 13 ਸੀਟਾਂ, ਉੱਥੇ ਤੇ 80-90 ਸੀਟਾਂ ਨੇ ਐਮਪੀ ਦੀਆਂ, ਜਿਹੋ ਜਿਹੀ ਸਟੇਟ ਦਾ ਮੁੱਖ ਮੰਤਰੀ ਇੱਕ ਸਨਾਤਨੀ ਬਾਣੇ ਵਾਲਾ, ਜਿਹਨੇ ਭਗਵਾ ਬਾਣਾ ਪਹਿਨਿਆ, ਉਹ ਬਣ ਸਕਦਾ, ਤੇ ਸਾਡੇ ਪੰਜਾਬ ਦੀ ਸਟੇਟ ਦਾ ਇੱਕ ਮੁੱਖ ਮੰਤਰੀ ਆ ਦਮਾਲੇ ਵਾਲਾ ਜਾਂ ਗੋਲ ਦਸਤਾਰੇ ਵਾਲਾ ਕਿਉਂ ਨਹੀਂ ਬਣ ਸਕਦਾ? ਫਤਵਾ ਤੇ ਅਸੀਂ ਦੇਣਾ ਨਾ, ਵੋਟਾਂ ਤੁਹਾਡੀਆਂ ਨੇ, ਤੁਸੀਂ ਦੇਣੀਆਂ, ਫਰਜ਼ ਪਛਾਣੀਏ। ਮੈਂ ਵਿਸਥਾਰ ਵਿੱਚ ਨਹੀਂ ਜਾਣਾ ਚਾਹੁੰਦਾ, ਮੈਂ ਇਹੀ ਬੇਨਤੀ ਕਰਨੀ ਚਾਹੁੰਦਾ, ਆਪਣਾ ਫਰਜ਼ ਪਛਾਣੀਏ, ਤੁਰੀਏ ਇਸ ਪਾਸੇ ਨੂੰ, ਨਹੀਂ ਤੇ ਉਹ ਸਮਾਂ ਯਾਦ ਕਰੀਏ ਜਿਸ ਤਰ੍ਹਾਂ ਦੇ ਹਾਲਾਤ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਬਾਅਦ ਬਣੇ। ਵਿਦਵਾਨਾਂ ਨੇ ਲਿਖ ਦਿੱਤਾ, ਮੋਇਆ ਜਦੋਂ ਪੰਜਾਬ ਦਾ ਮਹਾਰਾਜਾ, ਮੋਈ ਬੀਰਤਾ ਬੀਰ ਪੰਜਾਬੀਆਂ ਦੀ, ਕੱਲਾ ਸ਼ੇਰ ਨੀ ਚਿਖਾ ਦੇ ਵਿੱਚ ਸੜਿਆ, ਸੜ ਗਈ ਤਕਦੀਰ ਪੰਜਾਬੀਆਂ ਦੀ। ਅੱਜ ਉਹੀ ਹਾਲਾਤ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਬਾਅਦ ਹੋਏ ਆ। ਪਰ ਅੱਜ ਸਮਾਂ ਤੁਹਾਡੇ ਹੱਥ ਆ। ਮੈਂ ਦੇਖਿਆ, ਮੈਂ ਫਰੀਦਕੋਟ ਆ ਕੇ, ਮੈਂ ਖਡੂਰ ਸਾਹਿਬ ਵਾਲੀ ਸੀਟ ਤੇ ਜਾ ਕੇ ਦੇਖਿਆ, 4 ਦਿਨ ਪਹਿਲਾਂ ਇਲੈਕਸ਼ਨਾਂ ਦੇ ਅੰਦਰ ਜਿਹੜਾ ਜੋਸ਼ ਸੀ ਤੁਹਾਡੇ ਅੰਦਰ, ਆਪਣੀਆਂ ਗੱਡੀਆਂ, ਆਪਣੀਆਂ ਕਾਰਾਂ, ਆਪਣਾ ਤੇਲ, ਜਿਹੜੇ ਸਾਡੇ ਉਮੀਦਵਾਰ ਸੀ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਾਰਾਂ ਕਿੱਥੋਂ ਆ ਰਹੀਆਂ, ਸੰਗਤ ਕਿੱਥੋਂ ਆ ਰਹੀ, ਤੇਲ ਕਿੱਥੋਂ ਆ ਰਿਹਾ। ਪ੍ਰਸ਼ਾਦੇ ਪਾਣੀ ਜਦੋਂ ਅਸੀਂ ਦੀਨਾ ਕਾਂਗੜ ਤੋਂ ਤੁਰੇ ਫਰੀਦਕੋਟ ਨੂੰ ਭਾਈ ਸਰਬਜੀਤ ਸਿੰਘ ਦੇ ਹੱਕ 'ਚ, ਤੇ ਰਾਹਾਂ 'ਚ ਸੰਗਤਾਂ ਨੇ ਲੰਗਰ ਐ ਲਾਏ ਸੀ ਪ੍ਰਸ਼ਾਦੇ ਦੇ, ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਜਿਵੇਂ ਨਗਰ ਕੀਰਤਨ ਲੰਘਣਾ ਹੋਵੇ, ਜਿਵੇਂ ਨਗਰ ਕੀਰਤਨ ਜਾ ਰਿਹਾ ਹੋਵੇ, ਐਡਾ ਉਤਸ਼ਾਹ। ਇਹੀ ਉਤਸ਼ਾਹ ਕਾਇਮ ਕਰ ਦਈਏ। ਮੈਂ ਇੱਕ ਗੱਲ ਦਾਅਵੇ ਨਾਲ ਗੁਰੂ ਤੋਂ ਡਰ ਕੇ ਤੁਹਾਡੇ ਚਰਨਾਂ 'ਚ ਕਹਿ ਸਕਦਾ, ਸਮਾਂ ਦੂਰ ਨਹੀਂ ਫਿਰ ਇਲਾਹੀ ਉਹ ਵੀ ਦਿਨ ਹੋਗਾ ਜਬ ਆਪਣਾ ਰਾਜ ਦੇਖੇਂਗੇ, ਆਪਣੀ ਜ਼ਮੀਂ ਹੋਗੀ, ਆਪਣਾ ਆਸਮਾਂ ਹੋਗਾ, ਪੈਰਾਂ ਥੱਲੇ ਜ਼ਮੀਨ ਆਪਣੀ ਹੋਊ, ਸਿਰ ਤੇ ਅਸਮਾਨ ਆਪਣਾ ਹੋਊ, ਸਿੰਘ ਕਿਸੇ ਦਾ ਗੁਲਾਮ ਨਹੀਂ। ਫਿਰ ਗਿਆਨ ਗੋਦੜੀ ਵੀ ਸਾਡਾ ਹੋਊ, ਮੰਗੂ ਮੱਠ ਵੀ ਸਾਡਾ ਹੋਊ, ਤੇ ਫਿਰ ਡਾਂਗਮਰ ਸਾਹਿਬ ਵੀ ਸਾਡਾ, ਸਾਡੇ ਤੋਂ ਕੋਈ ਖੋਹ ਨਹੀਂ, ਫੈਸਲੇ ਆਪਣੇ ਹੋਣਗੇ, ਬੰਦੀ ਸਿੰਘ ਵੀ ਰਿਹਾ ਹੋਣਗੇ, ਜੇਲ੍ਹਾਂ ਤੋਂ ਬਾਹਰ ਹੋਣਗੇ। ਤੇ ਆ ਜਿਹੜੇ ਲੋਕ ਅੱਜ ਪੰਥ ਦੇ ਠੇਕੇਦਾਰ ਬਣੇ ਫਿਰਦੇ ਆ, ਜਿਹੜੇ ਚੀਚੀ ਨੂੰ ਖੂਨ ਲਾ ਕੇ ਸ਼ਹੀਦ ਕਹਾਉਣਾ ਚਾਹੁੰਦੇ ਆ, ਜਿਹੜਾ ਆ ਤੁਸੀਂ ਪਿਛਲੇ ਦਿਨਾਂ 'ਚ ਸੁਣਿਆ, ਮੈਂ ਕਹਿਣਾ ਚਾਹੂੰਗਾ, ਮੈਨੂੰ ਮਾਫ ਕਰਿਓ, ਆ ਬਾਦਲ ਦਾ ਬਲੂੰਗੜਾ ਜਿਹੜਾ ਕਹਿੰਦਾ ਸਿੰਘ ਸਾਹਿਬ ਰੋਡੇ ਏਜੰਸੀਆਂ ਦੇ ਬੰਦੇ ਆ, ਉਹ ਮੈਂ ਪੁੱਛਣਾ ਚਾਹੁੰਦਾ, ਜੇ ਇਹ ਏਜੰਸੀਆਂ ਦੇ ਬੰਦੇ ਆ ਤੇ ਏਜੰਸੀਆਂ ਕਿਤੇ ਸੰਤ ਭਿੰਡਰਾਂ ਵਾਲੇ ਦਾ ਜਨਮ ਦਿਨ ਮਨਾਉਂਦੀਆਂ ਨੇ? ਏਜੰਸੀਆਂ ਵਾਲਿਆਂ ਦੇ ਮੁੰਡੇ ਜੇਲ੍ਹਾਂ 'ਚ ਹੁੰਦੇ ਆ। ਭਾਈ ਗੁਰਮੁਖ ਸਿੰਘ ਬਰਾੜ 3 ਸਾਲਾਂ ਤੋਂ ਜੇਲ੍ਹ 'ਚ ਬੰਦ ਆ। ਇਹ ਦਿਨ ਰਾਤ ਸੇਵਾ ਕਰ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਮੈਨੂੰ ਅੱਜ ਵੀ ਯਾਦ ਆ, ਮੈਂ ਛੋਟਾ ਜਿਹਾ ਸੀ, ਦਾੜ੍ਹਾ ਨਹੀਂ ਸੀ ਅਜੇ ਪ੍ਰਕਾਸ਼ ਹੋਇਆ, ਦਮਦਮੀ ਟਕਸਾਲ 'ਚ ਰਹਿੰਦੇ ਆ। ਸਿੰਘ ਸਾਹਿਬ ਤਖਤਾਂ ਦੇ ਜਥੇਦਾਰ ਜਿਹੜੇ ਸਰਬੱਤ ਖਾਲਸਾ ਨੇ ਥਾਪੇ ਸੀ 1986 ਦੇ ਅੰਦਰ, ਮੁਲਾਕਾਤ ਕਰਨ ਮੈਂ ਬਠਿੰਡੇ ਆਇਆ, ਉੱਥੇ ਭਾਈ ਧਿਆਨ ਸਿੰਘ ਮੰਡ ਵੀ ਬਠਿੰਡਾ ਜੇਲ੍ਹ 'ਚ ਬੰਦ ਸਨ। ਜਥੇਦਾਰ ਸਾਹਿਬ, ਬਾਕੀ ਸਿੰਘ ਸਾਹਿਬ, ਦਮਦਮਾ ਸਾਹਿਬ, ਕੇਸਗੜ੍ਹ ਸਾਹਿਬ ਦੇ ਜਥੇਦਾਰ। ਬਚਪਨ ਦੇ ਅੰਦਰ ਮੈਂ ਮੁਲਾਕਾਤ ਜੇਲ੍ਹ ਦੀ ਡਿਉਢੀ ਦੇ ਬਾਹਰ ਖੜਾ ਤੇ ਮੈਂ ਆਪਣੇ ਉਸਤਾਦ ਨੂੰ ਪੁੱਛਿਆ, ਮੈਂ ਕਿਹਾ ਇੱਥੇ ਆਪਾਂ ਕਿਉਂ ਆਏ ਆ? ਛੋਟਾ ਜਿਹਾ ਸੀ। ਕਹਿੰਦੇ ਇੱਥੇ ਸਾਡੀ ਕੌਮ ਦੇ ਜਥੇਦਾਰ ਬੰਦ ਕੀਤੇ ਸਰਕਾਰ ਨੇ, ਜਿਨ੍ਹਾਂ ਨੇ ਜਵਾਨੀਆਂ ਜੇਲ੍ਹਾਂ 'ਚ ਗਾਲੀਆਂ, ਪੰਥ ਲਈ ਥਾਣੇ, ਸੀਏ ਸਟਾਫ ਜਿਨ੍ਹਾਂ ਨੇ ਕੱਟੇ ਆ, ਉਹਨਾਂ ਨੂੰ ਅੱਜ ਇਹ ਏਜੰਸੀਆਂ ਦੱਸਦੇ ਆ। ਕਦੇ ਕਾਂਗਰਸ ਦੇ ਏਜੰਟ, ਕਦੇ ਬੀਜੇਪੀ ਦੇ ਏਜੰਟ, ਕਦੇ ਆਰਐਸਐਸ ਦੇ ਏਜੰਟ ਦੱਸਦੇ ਆ। ਤੁਸੀਂ ਜਾਣਦੇ ਹੋ ਪੰਜਾਬ ਵਿੱਚ ਉਹਨਾਂ ਨੂੰ ਵਾੜਨ ਵਾਲਾ ਕੌਣ? ਅੱਜ ਅਲਾਇੰਸ ਨਹੀਂ ਹੋਇਆ, ਗੋਡੇ ਰਗੜਦੇ ਮਰ ਗਏ। ਜੇ ਅਲਾਇੰਸ ਹੋ ਜਾਂਦਾ ਤੇ ਇਹਨਾਂ ਨੇ ਉਹਨਾਂ ਦਾ ਝੰਡਾ ਚੱਕਣਾ ਸੀਗਾ, ਇਹਨਾਂ ਨੇ ਤੁਹਾਡੇ 'ਚ ਪ੍ਰਚਾਰ ਕਰਨਾ। ਮੈਂ ਬੇਨਤੀ ਕਰਾਂ ਗੁਰਮੁਖੋ, ਰਹੋ ਕਿਸੇ ਧੜੇ 'ਚ, ਕਿਸੇ ਪਾਰਟੀ, ਕਿਸੇ ਕੋਨੇ 'ਚ, ਗੱਲ ਪੰਥ ਦੀ ਕਰੋ, ਗੱਲ ਕੌਮ ਦੀ ਕਰੋ। ਅਸੀਂ ਗੱਲ ਗੁਰੂ ਗ੍ਰੰਥ ਪੰਥ ਦੀ ਕਰਨੀ ਆ, ਦੁਨੀਆ ਦੇ ਕਿਸੇ ਕੋਨੇ 'ਚ ਰਹੀਏ, ਦੇਖੋ ਖਾਲਸੇ ਦੇ ਝੰਡੇ ਬੁਲੰਦ ਹੁੰਦੇ ਆ ਕਿ ਨਹੀਂ। ਅਸੀਂ ਹਰੇਕ ਵਾਰੀ ਦੂਜਿਆਂ ਦੇ ਝੰਡੇ 'ਚ ਡੰਡਾ ਫਸਾ ਦਿੰਨੇ ਆ, ਝੰਡਾ ਉਹਨਾਂ ਦਾ, ਡੰਡਾ ਸਾਡਾ ਹੁੰਦਾ। ਪਰ ਹੁਣ ਬੇਨਤੀ ਜੇ ਸਮਾਂ ਆ ਗਿਆ, ਸਿੰਘ ਸਾਹਿਬ ਰੋਡੇ ਅਗਵਾਈ ਕਰਨਾ, ਸਾਰੇ ਸਾਥ ਦੇਣਗੇ ਨਾਲ। ਹੁਣ ਝੰਡੇ 'ਚ ਡੰਡਾ ਸਾਡਾ ਨਹੀਂ ਹੋਊਗਾ, ਹੁਣ ਝੰਡਾ ਸਾਡਾ ਹੋਊਗਾ। ਝੰਡਾ ਆਪਣਾ ਬਣਾ ਲਈਏ, ਝੰਡਾ ਵੀ ਸਾਡਾ ਤੇ ਡੰਡਾ ਵੀ ਸਾਡਾ। ਖਾਲਸੇ ਕੇ ਬੋਲ ਬਾਲੇ ਜਿਹੜੇ ਨਿੱਤ ਅਰਦਾਸ 'ਚ ਕਰਦੇ, ਫਿਰ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਤਿਆਰ ਬਰ ਤਿਆਰ ਹੋਈਏ, ਨਸ਼ਿਆਂ ਤੋਂ ਰਹਿਤ, ਸਾਬਤ ਸੂਰਤ ਹੋ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ। ਬੜਾ ਉਤਸ਼ਾਹ ਆ ਕੇਸਾਂ ਤੋਂ ਬਗੈਰ ਜਿਹੜੇ ਨੌਜਵਾਨ ਮੈਂ ਉਹਨਾਂ 'ਚ ਵੀ ਦੇਖਿਆ, ਪਰ ਮੇਰੀ ਬੇਨਤੀ ਆ, ਕੇਸ ਗੁਰੂ ਕੀ ਮੋਹਰ ਆ। ਮਹਾਰਾਣੀ ਜਿੰਦਾਂ ਨੂੰ ਯਾਦ ਕਰੋ। ਮਹਾਰਾਜਾ ਦਲੀਪ ਸਿੰਘ ਜਦੋਂ ਅੰਗਰੇਜ਼ਾਂ ਨੇ ਬੰਬੇ ਮਿਲਾਇਆ, ਤੜਫ ਰਹੀ ਮਹਾਰਾਣੀ ਆਪਣੇ ਪੁੱਤ ਨੂੰ ਵੇਖਣ ਖਾਤਰ ਅੱਖਾਂ ਦੀ ਜੋਤ ਵੀ ਗਵਾ ਗਈ ਸੀ, ਪਰ ਜਦੋਂ ਮਿਲਿਆ ਮਹਾਰਾਜਾ ਦਲੀਪ ਸਿੰਘ, ਗਲਵੱਕੜੀ 'ਚ ਲਿਆ, ਸਿਰ ਤੇ ਹੱਥ ਫੇਰਿਆ ਪਿਓ ਆਪਣੇ ਪੁੱਤ ਦੇ ਪਿਆਰ ਨਾਲ। ਪਰ ਜਦੋਂ ਸਿਰ ਤੇ ਹੱਥ ਫੇਰਿਆ, ਮਹਾਰਾਣੀ ਜਿੰਦਾਂ ਨੂੰ ਕੇਸ ਨਾ ਮਹਿਸੂਸ ਹੋਏ, ਇੱਕਦਮ ਤਰਵਕ ਕੇ ਪਛਾਂਹ ਹੋ ਗਈ। ਯਾਦ ਕਰਿਓ, ਬੇਨਤੀ ਮੈਂ ਅਕਸਰ ਕਰਦਾ ਹੁੰਨਾ, ਸਾਡੇ ਪ੍ਰਸਿੱਧ ਸਿੱਖ ਵਿਦਵਾਨ ਗਿਆਨੀ ਸੋਹਣ ਸਿੰਘ ਸੀਤਲ ਢਾਡੀ ਜਗਤ ਦੇ ਪਿਤਾਮਾ, ਉਹਨਾਂ ਨੇ ਕਿਹਾ, ਕਹਿੰਦੇ ਟੋਹਿਆ ਸੀਸ ਤੇ, ਸੀਸ ਤੇ ਕੇਸ ਕੋਈ ਨਾ। ਕਹਿੰਦੀ ਮੈਂ ਇਹ ਕੀ ਤੱਕ ਹਨੇਰ ਰਹੀ ਆਂ, ਮੈਨੂੰ ਜਾਪਦਾ ਜਿਵੇਂ ਮੈਂ ਹੱਥ ਆਪਣਾ ਮੋਏ ਪੁੱਤ ਦੀ ਲਾਸ਼ ਤੇ ਫੇਰ ਰਹੀ ਆਂ। ਮਹਾਰਾਣੀ ਜਿੰਦਾਂ ਨੇ ਆਖਿਆ, ਤੂੰ ਮੇਰਾ ਦਲੀਪ ਨਹੀਂ ਹੋ ਸਕਦਾ, ਤੇਰੇ ਸਿਰ ਤੇ ਕੇਸ ਨਹੀਂ। ਕੇਸ ਸਲਾਮਤ ਕਰੀਏ, ਦਾੜ੍ਹੇ ਸਲਾਮਤ ਕਰੀਏ। ਆ ਜਿਹੜਾ ਦਾੜ੍ਹੇ ਕੇਸਾਂ ਤੋਂ ਬਿਨਾਂ ਅਸੀਂ ਪੰਥ ਉਸਾਰਨ ਲੱਗੇ ਆ ਨਾ, ਇਧਰੋਂ ਗੁਰੇਜ਼ ਕਰੀਏ। ਗੁਰੂ ਦੀ ਮੋਹਰ ਆ ਕੇਸ, ਸਾਬਤ ਸੂਰਤ ਦਸਤਾਰ ਸਿਰ ਆ। ਨੌਜਵਾਨ ਵੀਰਾਂ ਨੂੰ ਬੇਨਤੀ ਆ, ਤਿਆਰ ਬਰ ਤਿਆਰ ਹੋਵੋ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਗ੍ਰੰਥ ਪੰਥ ਦੇ ਲੜ ਲੱਗੀਏ। ਦੁਨੀਆ ਦੇ ਕਿਸੇ ਕੋਨੇ 'ਚ ਰਹੋ। ਦੇਖੋ ਵਿਦੇਸ਼ਾਂ 'ਚ ਬੈਠੇ ਸਿੱਖ, ਭਾਈ ਰਘਵੀਰ ਸਿੰਘ ਵਾਲਸਾਲ ਇੰਗਲੈਂਡ ਤੋਂ ਫੋਨ ਆ ਰਹੇ ਆ, ਭਾਈ ਪ੍ਰਗਟ ਸਿੰਘ ਜਰਮਨ ਰਵੈਰੋ ਕਾਂਡ ਉਥੋਂ ਫੋਨ ਆ ਰਹੇ ਆ, ਭਾਈ ਜਸਵੀਰ ਸਿੰਘ ਕੈਨੇਡਾ ਤੋਂ, ਅਮਰੀਕਾ ਤੋਂ, ਵੱਖ-ਵੱਖ ਦੇਸ਼ਾਂ ਤੋਂ ਅੱਜ ਦੁਨੀਆ ਦੇ ਉਸ ਕੋਨੇ 'ਚ ਬੈਠੇ ਵੀ ਇੱਥੇ ਸੰਤ ਜਰਨੈਲ ਸਿੰਘ ਦੇ ਜਨਮ ਦਿਹਾੜੇ ਨਾਲ, ਸਿੱਖੀ ਸੋਚ ਨਾਲ, ਪੰਥ ਨਾਲ, ਪੰਜਾਬ ਨਾਲ ਜੁੜੇ ਬੈਠੇ ਆ। ਸਾਡੀ ਬੇਨਤੀ ਆ ਗੁਰਮੁਖ ਪਿਆਰਿਓ, ਆਓ ਗੁਰੂ ਗ੍ਰੰਥ ਪੰਥ ਦੀ ਸ਼ਰਨ ਆਈਏ, ਦਿਨ ਮਨਾਏ ਸਾਡੇ ਸਫਲੇ ਹੋਣਗੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਜਦੋਂ ਇਕੱਤਰ ਹੋ ਕੇ ਗੁਰੂ ਦੀ ਬਾਣੀ ਤੇ ਬਾਣੇ ਦੇ ਧਾਰਨੀ, ਬਾਣੀ ਬਾਣਾ ਪੰਖ ਪਛਾਣੋ, ਸਿੰਘ ਨਾਮ ਕੋ ਪੰਛੀ ਜਾਣੋ, ਫਿਰ ਖਾਲਸੇ ਕੇ ਬੋਲ ਬਾਲੇ ਹੋਣਗੇ। ਤੇ 20ਵੀਂ ਸਦੀ ਦੇ ਮਹਾਨ ਸਿੱਖ ਮਰਦੇ ਮੁਜਾਹਿਦ, ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਜਨਮ ਦਿਹਾੜਾ ਮਨਾਇਆ ਵੀ ਸਫਲਾ ਹੋਵੇਗਾ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਸੰਗਤਾਂ ਦਾ, ਆਏ ਮਹਾਪੁਰਸ਼ਾਂ ਦਾ, ਸਤਿਕਾਰਯੋਗ ਸਿੰਘ ਸਾਹਿਬ ਜੀ ਦਾ, ਜਿਨ੍ਹਾਂ ਨੇ ਏਡਾ ਵੱਡਾ ਉਪਰਾਲਾ ਕੀਤਾ, ਤੇ ਜਿੰਨੀਆਂ ਸ਼ਖਸੀਅਤਾਂ, ਕਾਰ ਸੇਵਾ ਵਾਲੇ ਮਹਾਪੁਰਖ, ਨਿਹੰਗ ਸਿੰਘ ਜਥੇਬੰਦੀਆਂ, ਪ੍ਰਚਾਰਕ ਸੰਤ ਮਹਾਪੁਰਖ, ਧਾਰਮਿਕ ਰਾਜਨੀਤਿਕ ਆਗੂ ਸਾਹਿਬਾਨ ਜਿਹੜੇ ਅੱਜ ਸੰਤ ਜਰਨੈਲ ਸਿੰਘ ਦੇ ਜਨਮ ਦਿਹਾੜੇ ਦੇ ਉੱਤੇ ਆਏ, ਔਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਭ ਦਾ ਧੰਨਵਾਦ ਤੇ ਵਧਾਈਆਂ, ਮੁਬਾਰਕਾਂ ਸੰਤਾਂ ਦੇ ਜਨਮ ਦਿਨ ਦੀਆਂ। ਆਓ ਅਸੀਂ ਆਪਣੀ ਸਿੱਖੀ ਸੋਚ ਨੂੰ, ਜਿਵੇਂ ਸਾਡੇ ਯੋਧਿਆਂ ਜਰਨੈਲਾਂ ਨੇ ਸਰਹੰਦ ਦੀਆਂ ਨੀਹਾਂ 'ਚ ਖੜ ਕੇ ਵੀ ਸਾਨੂੰ ਇਹੀ ਆਵਾਜ਼, ਅੱਜ ਉੱਥੇ ਮੱਥਾ ਟੇਕਦੇ ਉਹਨਾਂ ਦੀ ਆਵਾਜ਼ ਸੁਣੀਏ, ਕਹਿੰਦੇ ਪੀ ਕੇ ਅੰਮ੍ਰਿਤ ਅਮਰ ਨਾ ਹੋ ਸਕਿਓ, ਦੱਸ ਖਾਲਸਾ ਪੰਥ ਦੀ ਤੂੰ ਸ਼ਾਨ ਕੀ ਏ? ਜੇ ਨਾ ਲੜਿਓ ਅਜੀਤ ਜੁਝਾਰ ਵਾਂਗੂ, ਕਲਗੀਆਂ ਵਾਲੇ ਦੀ ਦੱਸ ਤੂੰ ਸੰਤਾਨ ਕੀ ਏ? ਉਹੀ ਜਿੱਤਦੇ ਬਾਜ਼ੀਆਂ ਜੱਗ ਅੰਦਰ, ਜਿਹੜੇ ਜਿੱਤਣ ਲਈ ਬਾਜ਼ੀਆਂ ਹਾਰਦੇ ਨੇ। ਉੱਠ ਖਾਲਸਾ ਗੁਰਾਂ ਦੇ ਲਾਲ, ਤੈਨੂੰ ਵਾਜਾਂ ਵਿੱਚ ਸਰਹੰਦ ਦੇ ਮਾਰਦੇ ਨੇ। ਸਾਰੇ ਮਹਾਪੁਰਸ਼ਾਂ ਦਾ, ਜਥੇਬੰਦੀਆਂ ਦਾ ਧੰਨਵਾਦ। ਬਾਬਾ ਪ੍ਰਦੀਪ ਸਿੰਘ ਚਾਂਦਪੁਰਾ, ਪੰਥਕ ਸੇਵਾ ਲਹਿਰ ਦਾਦੂ ਸਾਹਿਬ, ਬਾਬਾ ਜੀਵਨ ਸਿੰਘ ਚੁਨਾਗਰਾ, ਸਰਦਾਰ ਸਿੰਦਰਪਾਲ ਸਿੰਘ ਬਰਾੜ, Additional Advocate General former Punjab ਔਰ ਇਸੇ ਤਰ੍ਹਾਂ ਹਰਿਆਣਾ ਕਮੇਟੀ ਦੇ ਜਨਰਲ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਜਮਨਾ ਨਗਰ ਤੋਂ ਸਾਥੀਆਂ ਸਮੇਤ ਆਏ। ਸਾਰਿਆਂ ਦੇ ਵੱਲੋਂ ਸਤਿਗੁਰਾਂ ਨੂੰ ਨਤਮਸਤਕ ਹੁੰਦਾ, ਤੁਹਾਨੂੰ ਮਹਾਂਪੁਰਖਾਂ ਦੇ ਜਨਮ ਦਿਹਾੜੇ ਦੀ ਵਧਾਈ ਦਿੰਦਾ, ਮੀਡੀਆ ਵਾਲੇ ਵੀਰਾਂ ਦਾ ਧੰਨਵਾਦ ਕਰਦਾ, ਫਤਿਹ ਅਰਜ਼ ਕਰਦਾ। ਉਸੇ ਬੁਲੰਦ ਆਵਾਜ਼ ਵਿੱਚ ਜਿਵੇਂ ਆਰੰਭਤਾ ਤੇ ਜਵਾਬ ਦਿੱਤਾ ਸੀ, ਗੱਜ ਕੇ ਫਤਿਹ ਦਾ ਜਵਾਬ ਫਤਿਹ 'ਚ ਦਿਓ। ਉਸ ਤੋਂ ਪਹਿਲਾਂ ਇੱਕ ਬੇਨਤੀ ਜ਼ਰੂਰ ਸੁਣ ਲਿਓ, ਮੈਂ ਵਿਸਰ ਗਿਆ ਸੀ। ਜਿਹੜਾ ਅੱਜ ਬਾਦਲ ਦਾ ਬਲੂੰਗੜਾ ਕਹਿੰਦਾ ਇਹ ਏਜੰਸੀਆਂ ਦੇ ਬੰਦੇ ਆ, ਸਿੰਘ ਸਾਹਿਬ ਰੋਡੇ ਨੂੰ ਮੈਨੂੰ ਇਹ ਦੱਸੇ, ਉਹਨਾਂ ਦੀ ਬਣਾਈ ਸ਼੍ਰੋਮਣੀ ਕਮੇਟੀ, ਉਹਨਾਂ ਦੇ ਲਾਏ ਜਥੇਦਾਰ, ਕੀ ਉਹ ਏਜੰਸੀਆਂ ਦੇ ਪ੍ਰੋਗਰਾਮਾਂ ਤੇ ਆਉਂਦੇ? ਅੱਜ ਇੱਥੇ ਜਥੇਦਾਰ ਹਰਪ੍ਰੀਤ ਸਿੰਘ ਹੁਣੀਂ ਵੀ ਹਾਜ਼ਰੀ ਭਰ ਕੇ ਗਏ ਆ ਤਖਤ ਸ੍ਰੀ ਦਮਦਮਾ ਸਾਹਿਬ। ਇਹ ਜਵਾਬ ਦੇਣ, ਇਹ ਬੁਖਲਾਏ ਪਏ ਆ, ਕਿਉਂਕਿ ਜਦੋਂ ਕੌਮ ਦੀ ਗੱਲ ਤੁਰਦੀ, ਪੰਥ ਤੁਰਦਾ, ਤੇ ਫਿਰ ਇਸ ਤਰ੍ਹਾਂ ਦਾ ਗੁੰਮਰਾਹਕੁੰਨ ਪ੍ਰਚਾਰ ਕਰਦੇ ਆ। ਇਹਦੇ ਤੋਂ ਆਪਾਂ ਸੁਚੇਤ ਹੋਣਾ। ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ, ਜਿਨ੍ਹਾਂ ਦੀ ਵਿਰਾਸਤ ਆ ਸ਼ਹਾਦਤਾਂ ਦੀ, ਕੁਰਬਾਨੀਆਂ ਦੀ, ਆ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਇੱਕ ਬਚਨ ਹੋਰ ਸਾਂਝਾ ਕਰਦੇ ਹਾਂ, ਭਾਵੇਂ ਸਮਾਂ ਜ਼ਿਆਦਾ ਹੋ ਗਿਆ। ਜਦੋਂ ਇੰਗਲੈਂਡ ਗਏ ਸਨ ਨਾ, ਮੈਨੂੰ 20-25 ਸਾਲ ਹੋ ਗਏ ਇੰਗਲੈਂਡ ਜਾਂਦਿਆਂ, ਮੈਨੂੰ ਉੱਥੇ ਮਿਲੇ ਉਹ ਸਿੱਖ ਜਿਹੜੇ ਅੱਜ ਤਿਆਰ ਬਰ ਤਿਆਰ ਆ। ਉਹ ਕਹਿੰਦੇ ਜਦੋਂ ਸਿੰਘ ਸਾਹਿਬ ਉੱਥੇ ਆਏ ਤੇ ਕਹਿੰਦੇ ਉੱਥੇ ਗੁਰਦੁਆਰਿਆਂ 'ਚ ਗਏ, ਸਿੱਖ ਹੀ ਨਾ ਹੈਗੇ, ਗੁਰਦੁਆਰੇ ਖਾਲੀ। ਕਹਿੰਦੇ ਭਾਈ ਮੈਂ ਤਾਂ ਸਿੱਖਾਂ ਨੂੰ ਮਿਲਣ ਆਇਆ, ਸਿੱਖ ਕਿੱਥੇ ਮਿਲਣਗੇ? ਕਹਿੰਦੇ ਉਹ ਤਾਂ 84 ਸਭ ਕੁਝ ਭੁੱਲੇ, ਉਹ ਤਾਂ ਪੱਬਾਂ ਕਲੱਬਾਂ 'ਚ ਫਿਰਦੇ ਆ। ਕਹਿੰਦੇ ਅਸੀਂ ਕਿਹਾ, ਮੈਂ ਕਿਹਾ ਉੱਥੇ ਹੀ ਲੈ ਚੱਲੋ, ਮੈਂ ਤਾਂ ਸਿੱਖਾਂ ਨੂੰ ਮਿਲਣ ਆਇਆ। ਕਹਿੰਦੇ ਜਦੋਂ ਅਸੀਂ ਪੱਬਾਂ ਕਲੱਬਾਂ 'ਚ ਹੀ, ਕਹਿੰਦੇ ਇੱਕ ਮੇਜ਼ ਤੇ ਖੜ੍ਹੇ ਹੋ ਕੇ ਪ੍ਰਚਾਰ ਸ਼ੁਰੂ ਕਰਤਾ, ਤੇ ਸਿੰਘ ਸਾਹਿਬ ਨੇ ਜਦੋਂ ਉਹਨਾਂ ਨੂੰ ਪ੍ਰੇਰਿਆ ਪੰਜਾਬੀਆਂ ਨੂੰ, ਓਏ ਤੁਸੀਂ ਇਸ ਖੁਸ਼ੀ 'ਚ ਪੱਬਾਂ ਕਲੱਬਾਂ 'ਚ ਫਿਰਦੇ ਹੋ ਕਿ ਤੁਹਾਡਾ ਅਕਾਲ ਤਖਤ ਢਾਹ ਤਾ, ਤੁਹਾਡੇ ਹਰਮੰਦਰ ਸਾਹਿਬ ਤੇ ਹਮਲਾ ਕਰਤਾ। ਜਦੋਂ ਕਹਿੰਦੇ ਇਹ ਬਚਨ ਜਦੋਂ ਉਹਨਾਂ ਦੀ ਆਤਮਾ ਨੂੰ ਝੰਜੋੜੇ, ਉੱਥੇ ਹੀ ਸ਼ਰਾਬਾਂ ਦੀਆਂ ਬੋਤਲਾਂ ਤੋੜਤੀਆਂ, ਉੱਥੇ ਹੀ ਸਿੱਟਤੀਆਂ ਨਾਈਆਂ ਦੀਆਂ ਕੈਂਚੀਆਂ ਤੇ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਗਏ। ਸਿੰਘ ਸਾਹਿਬ ਨੇ ਇੰਗਲੈਂਡ ਦੀ ਧਰਤੀ ਤੇ ਜਾ ਕੇ ਵੀ ਐਸਾ ਪ੍ਰਚਾਰ ਕੀਤਾ। ਇਹ ਵਿਰਾਸਤਾਂ ਨੇ ਜਿਨ੍ਹਾਂ ਨੂੰ ਅੱਜ ਪੰਜ ਬਾਣੀਆਂ ਦਾ ਨਾਂ ਨਹੀਂ ਆਉਂਦਾ, ਪੰਜ ਕਕਾਰ ਨਹੀਂ ਜਿਨ੍ਹਾਂ ਦੇ ਕੋਲ, ਰਹਿਤ ਨਹੀਂ, ਮਰਯਾਦਾ ਨਹੀਂ, ਉਹ ਬਾਦਲ ਦਾ ਬਲੂੰਗੜਾ ਏਜੰਸੀਆਂ ਦੀ ਗੱਲ ਕਰਦਾ, ਕਿਉਂਕਿ ਉਹ ਖੁਦ ਏਜੰਸੀਆਂ ਦੇ ਨਾਲ। ਤੇ ਇਸ ਕਰਕੇ ਇਹਨਾਂ ਲੋਕਾਂ ਤੋਂ ਅਸੀਂ ਸੁਚੇਤ ਹੋਣਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਭੁੱਲਾਂ ਚੁੱਕਾਂ ਦੀ ਖਿਮਾ, ਵੱਧ ਲਏ ਗਏ ਸਮੇਂ ਲਈ ਵੀ ਖਿਮਾ ਕਰਿਓ। ਬੁਲੰਦ ਆਵਾਜ਼ ਵਿੱਚ ਫਤਿਹ ਦੀ ਸਾਂਝ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।